ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਾਰੇ ਇੱਕ ਸ਼ਬਦ ਪੇਸ਼ ਕਰਾਂਗੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹਦੇ ਵਰਗਾ ਨੀ ਦੁਨੀਆ ਤੇ ਹੋਰ ਕੋਈ ਹੋਣਾ, ਐਸਾ ਪੁੱਤ ਵੀ ਨਹੀਂ ਕੋਈ, ਐਸਾ ਬਾਪ ਵੀ ਨਹੀਂ ਹੋਣਾ। ਜਿਹਦੇ ਵਰਗਾ ਨੀ ਦੁਨੀਆ ਤੇ ਹੋਰ ਕੋਈ ਹੋਣਾ, ਐਸਾ ਪੁੱਤ ਵੀ ਨਹੀਂ ਕੋਈ, ਐਸਾ ਬਾਪ ਵੀ ਨਹੀਂ ਹੋਣਾ। ਜਿਹਨੇ ਸਾਰਾ ਪਰਿਵਾਰ ਦਿੱਤਾ ਕੌਮ ਉੱਤੋਂ ਵਾਰ, ਜਿਹਨੇ ਸੋਹਣੇ ਪੁੱਤ ਚਾਰ ਤੋਰੇ ਕਰ ਜੋੜਾ ਜੋੜਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਇੱਕ ਪੋਹ ਦਾ ਮਹੀਨਾ ਉੱਤੋਂ ਠੰਡੀਆਂ ਸੀ ਰਾਤਾਂ, ਉਹਦਾ ਸ਼ੁਕਰ ਮਨਾਉਂਦਾ ਪਾਉਂਦਾ ਰੱਬ ਨਾਲ ਬਾਤਾਂ। ਇੱਕ ਪੋਹ ਦਾ ਮਹੀਨਾ ਉੱਤੋਂ ਠੰਡੀਆਂ ਸੀ ਰਾਤਾਂ, ਉਹਦਾ ਸ਼ੁਕਰ ਮਨਾਉਂਦਾ ਪਾਉਂਦਾ ਰੱਬ ਨਾਲ ਬਾਤਾਂ। ਨਾਹੀ ਸਾਜ਼ ਨਾਹੀ ਬਾਜ ਨਾਹੀ ਸਿਰ ਉੱਤੋਂ ਤਾਜ, ਨਾਹੀ ਕੀਮਤੀ ਪੋਸ਼ਾਕਾਂ ਨਾਹੀ ਪੈਰਾਂ ਵਿੱਚ ਜੋੜਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹੜਾ ਕਲਮ ਦਾ ਧਣੀ, ਜਿਹੜਾ ਸੰਤ ਸਿਪਾਹੀ, ਜਿੱਥੇ ਦੁੱਖ ਜਿੱਥੇ ਪੀੜਾ ਉਹਨਾਂ ਮੰਜ਼ਲਾਂ ਦਾ ਰਾਹੀ। ਜਿਹੜਾ ਕਲਮ ਦਾ ਧਣੀ, ਜਿਹੜਾ ਸੰਤ ਸਿਪਾਹੀ, ਜਿੱਥੇ ਦੁੱਖ ਜਿੱਥੇ ਪੀੜਾ ਉਹਨਾਂ ਮੰਜ਼ਲਾਂ ਦਾ ਰਾਹੀ। ਛੱਡੇ ਮੁੱਖ ਛੱਡੇ ਪੈਣ, ਪੂੰਝੇ ਜੰਗਲਾਂ 'ਚ ਪੈਣ, ਕਦੇ ਮੁੜ ਕੇ ਅਨੰਦਪੁਰ ਪਾਇਆ ਨਹੀਂ ਉਹ ਮੋੜਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹਨੇ ਪੁੱਤਾਂ ਨਾਲੋਂ ਵੱਧ ਕੀਤਾ ਖਾਲਸੇ ਨੂੰ ਪਿਆਰ, ਟੋਟਾ ਕਫਨ ਨੀ ਪਾਇਆ ਪਏ ਅਜੀਤ ਤੇ ਜੁਝਾਰ। ਚੱਲ ਦਿਆ ਸਿੰਘਾ ਚੱਲ, ਇੱਥੇ ਰੁਕਣਾ ਨੀ ਪਲ, ਕਾਹਨੂੰ ਕਰਦਾ ਏ ਗੱਲ ਦੇ ਨੇ ਮੋਹ ਦਾ ਝੰਜੋੜਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹਦੇ ਇੱਕ ਹੱਥ ਬਾਜ, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹੜਾ ਚਿੜੀਆਂ ਨੂੰ ਬਾਜਾਂ ਮੂਹਰੇ ਖੜਨਾ ਸਿਖਾ ਗਿਆ, 1.25 ਲੱਖ ਨਾਲ ਕੱਲਾ ਕੱਲਾ ਲੜਨਾ ਸਿਖਾ ਗਿਆ। ਜਿਹੜਾ ਚਿੜੀਆਂ ਨੂੰ ਬਾਜਾਂ ਮੂਹਰੇ ਖੜਨਾ ਸਿਖਾ ਗਿਆ, 1.25 ਲੱਖ ਨਾਲ ਕੱਲਾ ਕੱਲਾ ਲੜਨਾ ਸਿਖਾ ਗਿਆ।
ਮੇਰੇ ਸ਼ਹਿਨਸ਼ਾਹ ਦਾਤਾਰ, ਬਾਜਾਂ ਵਾਲੀ ਸਰਕਾਰ, ਸਦਾ ਮੰਗੀ ਜਗਤਾਰ ਉਹਦੀ ਰਹਿਮਤ ਦਾ ਭੋਰਾ, ਸਦਾ ਮੰਗੀ ਜਗਤਾਰ ਉਹਦੀ ਰਹਿਮਤ ਦਾ ਭੋਰਾ। ਜਿਹਦੇ ਇੱਕ ਹੱਥ ਬਾਜ਼, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਜਿਹਦੇ ਇੱਕ ਹੱਥ ਬਾਜ਼, ਜਿਹਦੇ ਇੱਕ ਹੱਥ ਘੋੜਾ, ਜਿਹਦੀ ਵਾਟ ਬੜੀ ਲੰਬੀ ਪਰ ਸਮਾਂ ਬੜਾ ਥੋੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।